ਇੱਕ ਥੋੜੀ ਜਿਹੀ ਬੇਨਤੀ ਕਰਦੇ ਆਂ, ਕਿਉਂਕਿ ਕਈ ਬੰਦੇ ਬੜਾ ਰੌਲਾ ਨੈੱਟ ਦੇ ਉੱਤੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ, ਕਿਉਂਕਿ ਚੌਵੀ ਘੰਟੇ ਨਾ ਜੀ ਸਾਡੇ ਸਾਰੇ ਪੰਥਕ ਜਿੰਨੀਆਂ ਜਥੇਬੰਦੀਆਂ ਬਣੀਆਂ ਹੋਈਆਂ, ਬਹੁਤੀਆਂ, ਕਿਸੇ ਵਿਰਲੇ ਨੂੰ ਛੱਡ ਕੇ, ਬਹੁਤੇ ਡੇਰੇਦਾਰ, ਬਹੁਤੀਆਂ ਸੰਪਰਦਾਵਾਂ, ਉਹਨਾਂ ਨੂੰ ਨਾ ਜੀ ਕੰਡੇ ਵਾਂਗੂ ਚੁੱਭਦਾ ਹੈ Parmeshar ਦੁਆਰ, ਕੰਡੇ ਵਾਂਗੂ ਚੁੱਭਦਾ। ਤੇ ਚੌਵੀ ਘੰਟੇ ਉਹਨਾਂ ਦੇ ਕੈਮਰੇ ਜਿਹੜੇ ਆ ਇੱਥੇ ਫਿੱਟ ਰਹਿੰਦੇ ਆ, ਵਿੱਚ ਸਾਡੇ ਬੰਦੇ ਛੱਡੇ ਹੋਏ ਐ। ਨਿੱਕੀ ਨਿੱਕੀ ਗੱਲ ਸਾਨੂੰ ਪਤਾ ਲੱਗੇ ਅਸੀਂ ਉਹਨੂੰ ਵੱਡੀ ਬਣਾ ਕੇ ਪੇਸ਼ ਕਰੀਏ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਬਹੁਤ ਵੱਡਾ ਬਣਾ ਬਣਾ ਕੇ ਪੇਸ਼ ਕਰਕੇ ਅਸਥਾਨ ਨੂੰ, ਸੰਸਥਾ ਨੂੰ ਜਾਂ ਮੈਨੂੰ ਭੰਡਣ ਦੀ ਕੋਸ਼ਿਸ਼ ਕਰਦੇ ਆ। ਕਿਉਂ ਭੰਡਦੇ ਆ ਭਲਾ? ਵੀ ਇਹ ਸਵਾਲ ਕਰਨੋਂ ਹਟ ਜੇ, ਇਹ ਬੋਲਣੋਂ ਹਟ ਜੇ। ਜਿਹੜੇ ਬਾਟੇ ਵਾਲੀ ਗੱਲ ਕੀਤੀ, ਇਹਦਾ ਜਵਾਬ ਤੇ ਦਿਓ। ਜਵਾਬ ਇਹਨਾਂ ਨੇ ਦੇਣਾ ਨਹੀਂ, ਜਵਾਬ ਨਹੀਂ ਇਹਨਾਂ ਨੇ ਕੋਈ ਦੇਣਾ, ਪਰ ਇਹਨਾਂ ਨੇ ਬਸ ਇਦਾਂ ਦੇ ਬਹਾਨੇ ਬਣਾਉਣੇ ਆ ਵੀ ਬਹਾਨੇ ਬਣਾ ਕੇ ਲੋਕਾਂ ਦਾ ਧਿਆਨ ਇੱਧਰ ਨੂੰ ਕਰੀਏ ਵੀ ਇਹ ਤੇ ਸਵਾਲ ਕਰਨ ਜੋਗੇ ਹੀ ਨਹੀਂ, ਇਹ ਕੌਣ ਨੇ ਪੁੱਛਣ ਵਾਲੇ, ਇਹ ਤੇ ਗਲਤ ਨੇ, ਇਦਾਂ ਦੀਆਂ ਗੱਲਾਂ ਸੋਚਦੇ। ਉਹਦੇ ਸਬੰਧ ਵਿੱਚ ਇੱਕ ਤੇ ਮੈਂ ਬੇਨਤੀ ਪਹਿਲੀ ਜਿਹੜੀ ਕਰਨੀ ਚਾਹੁੰਦਾ, ਜੋ ਕਿ ਪਿੱਛੇ ਜੇ ਅਖਬਾਰ ਵਿੱਚ, ਕੱਲ ਵੀ ਇਹਨਾਂ ਨੇ ਅਖਬਾਰ ਵਿੱਚ ਖਬਰ ਲੱਗੀ ਹੋਈ ਸੀ, ਮੈਂ ਹੈਰਾਨ ਹੋਇਆ ਵੀ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਮੀਡੀਏ ਵਾਲਿਆਂ ਨੂੰ। ਉਹਦੇ ਤੇ ਮੇਰੀ ਫੋਟੋ ਲਾ ਕੇ ਨਾ ਜੀ, ਮੈਂ ਇਦਾਂ ਜੇ ਕਿਤੇ ਬੈਠਾ ਉਹਦੀ ਫੋਟੋ ਲਾ ਕੇ ਉੱਤੇ ਲਿਖਿਆ ਵੀ ਇਹ ਜਿਹੜਾ Parmeshar ਦੁਆਰ ਦੇ ਦੀਵਾਨ ਬੰਦ ਹੋਏ ਹੋਏ ਆ, ਕੀ ਕਾਰਨ ਹੈ? ਦਾਲ ਹੀ ਕਾਲੀ ਹੈ ਕਿ ਇਹ ਦਾਲ ਵਿੱਚ ਕੁਛ ਕਾਲਾ ਹੈ ਕਿ ਸਾਰੀ ਦਾਲ ਹੀ ਕਾਲੀ ਹੈ? ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਪਤਾ ਨਹੀਂ ਇੱਥੇ ਕੀ ਹੋ ਗਿਆ ਆ। ਔਰ ਇਹਨਾਂ ਨੇ ਸਾਰੇ ਜਿੰਨੇ ਪਿੰਡਾਂ ਦੇ ਦੀਵਾਨ ਸ਼ਹਿਰਾਂ ਦੇ ਦਿੱਤੇ ਸੀ ਰੱਦ ਕਰ ਦਿੱਤੇ ਐ। ਸਾਹਿਬ ਟੀਵੀ ਠੱਪ ਪਿਆ ਹੈ, ਸਾਹਿਬ ਟੀਵੀ ਤੇ ਲਾਈਵ ਚੱਲਦੇ ਹੁੰਦੇ ਸੀ, ਸਭ ਪ੍ਰੋਗਰਾਮ ਬੰਦ ਪਏ ਐ। ਜਦੋਂ ਐਕਸੀਡੈਂਟ ਹੋਇਆ ਸੀ, ਜਦੋਂ ਉਹ ਹੈਪਨ ਹੋਇਆ ਸੀ, ਉਦੋਂ ਵੀ ਇਹਨਾਂ ਨੇ ਬੰਦ ਨਹੀਂ ਕੀਤਾ। ਕੀ ਹੋ ਗਿਆ, ਕੀ ਕਾਰਨ? ਅਖਬਾਰ ਵਿੱਚ ਖਬਰ ਲੱਗੀ ਹੋਈ। ਤੇ ਮੈਂ ਜਦੋਂ ਪੜ੍ਹੀ, ਮੈਂ ਕਿਹਾ ਹੱਦ ਹੋ ਜਾਂਦੀ ਹੈ ਯਾਰ ਕਿਸੇ ਗੱਲ ਦੀ। ਦੀਵਾਨ ਦਾ ਕੀ ਹੈ? ਹੁਣ ਮੈਂ ਇੱਥੇ, ਮੈਂ ਹੁਣ ਜੇ ਦੀਵਾਨ, ਇਹ ਇਹ ਸ਼ਰਮ ਇਹਨਾਂ ਨੂੰ ਇਹ ਆਉਣੀ ਚਾਹੀਦੀ ਹੈ ਵੀ ਹੁਣ ਆਪਾਂ ਇੱਥੇ ਕੀਰਤਨ ਕਰਦੇ ਹਾਂ। ਜੇ ਮੈਂ ਅੱਜ ਇਹ ਅਨਾਉਂਸ ਕਰਾਂ ਵੀ ਆਪਾਂ ਭਾਈ ਕੱਲ ਨੂੰ ਵੀ ਇੱਥੇ ਦੀਵਾਨ ਲਾਵਾਂਗੇ, ਪਰਸੋਂ ਵੀ, ਇੱਕ ਹਫ਼ਤਾ ਇੱਥੇ ਦੀਵਾਨ ਰੋਜ਼ ਚੱਲਣਗੇ, ਸਾਰੇ ਆਉਂਗੇ ਕਿ ਨਹੀਂ ਭਾਈ? ਨਾਲੇ ਬੱਚਿਆਂ ਨੂੰ ਲਿਆਉਂਗੇ ਇੱਥੇ ਬਾਣ ਆ, ਇੱਥੇ ਥੋੜਾ ਲੱਗੇਗਾ ਦੀਵਾਨ, ਫਿਰ ਆਪਾਂ ਦੀਵਾਨ ਹਾਲ ਚ ਲਾਣਾ ਪੈਣਾ। ਇੰਨੀ ਸੰਗਤ ਹਫ਼ਤੇ ਦੇ ਅੱਜ ਹੀ ਸ਼ੁਰੂ ਕਰ ਲੈਨੇ, ਅੱਜ ਸ਼ੁਰੂ ਕਰ ਸਕਦੇ ਹਾਂ ਦੀਵਾਨ। ਹੋਇਆ ਕੀ ਹੈ ਕਿ ਪਿਛਲੇ ਜੂਨ ਦੇ ਮਹੀਨੇ ਵਿੱਚ ਦਸ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਮੈਂ ਬਾਹਰ ਦਾ ਪ੍ਰੋਗਰਾਮ ਰੱਖਿਆ ਸੀ, ਪਰ ਵੀਜ਼ੇ ਵਾਲਿਆਂ ਨੇ ਲੇਟ ਕਰ ਦਿੱਤਾ। ਵੀਹ ਦਿਨ ਖਾਲੀ ਰੱਖੇ ਸੀ ਬਾਹਰ ਜਾਣ ਵਾਸਤੇ, ਵੀਜ਼ੇ ਵਾਲਿਆਂ ਦੀ ਦੇਰੀ ਹੋਣ ਕਰਕੇ ਬਾਹਰ ਦਾ ਪ੍ਰੋਗਰਾਮ ਰੱਦ ਹੋ ਗਿਆ।
ਬਾਹਰ ਦੇ ਦੀਵਾਨ ਰੱਦ ਹੋਣ ਕਰਕੇ ਜੰਮੂ ਤੋਂ ਬਾਅਦ ਦੀਵਾਨ ਨਹੀਂ ਸੀ ਕਿਤੇ, ਦੀਵਾਨ ਬੰਦ ਸੀ। ਇਹਨਾਂ ਨੇ ਜੀ ਇਹਨਾਂ ਨੇ ਵੀਹ ਪਿੰਡਾਂ ਦੇ ਦੀਵਾਨ, ਮੈਂ ਸਵਾਲ ਕਰਕੇ ਪੁੱਛਦਾ ਜਿਹੜੇ ਆ WhatsAppਾਂ ਤੇ ਪੋਸਟਾਂ ਪਾਉਂਦੇ ਆ, ਮੈਨੂੰ ਜਵਾਬ ਦਿਓ ਵੀ ਕਿਹੜੇ ਕਿਹੜੇ ਸ਼ਹਿਰਾਂ ਦੇ ਦੀਵਾਨ ਅਸੀਂ ਰੱਦ ਕੀਤੇ ਆ, ਸਬੂਤ ਦਿਓ। ਪਿੰਡ ਆ ਇਹਨਾਂ ਦਿਨਾਂ 'ਚ ਕਿੱਥੇ ਕਿੱਥੇ ਦੀਵਾਨ ਸੀ ਅਸੀਂ ਰੱਦ ਕੀਤੇ ਆ, ਸਬੂਤ ਤੇ ਦਿਓ ਵੀ ਕਿਹੜੀ ਜਗ੍ਹਾ ਤੇ ਦੀਵਾਨ ਅਸੀਂ ਰੱਦ ਕਰਤੇ। ਦੀਵਾਨ ਦਿੱਤੇ ਹੀ ਨਹੀਂ ਸੀ, ਕਿਉਂਕਿ ਘੱਟ ਤੋਂ ਘੱਟ ਦੋ ਚਾਰ ਮਹੀਨੇ ਪਹਿਲਾਂ ਦੀਵਾਨ ਦੇਈਦੇ ਆ, ਤਿਆਰੀ ਹੁੰਦੀ ਹੈ, ਫਿਰ ਅਗਲਾ ਪ੍ਰਬੰਧ ਕਰਦਾ ਹੈ। ਦੀਵਾਨ ਇਹਨਾਂ ਦੇ ਇਸ ਮਹੀਨੇ ਵਿੱਚ ਮੈਂ ਜੂਨ ਦਾ ਤੇ ਜੁਲਾਈ ਦਾ ਮਹੀਨਾ ਖਾਲੀ ਰੱਖਿਆ ਸੀ, ਕਿਉਂਕਿ ਬਾਹਰ ਦਾ ਪ੍ਰੋਗਰਾਮ ਸੀ, ਵੀਜ਼ੇ ਵਾਲਿਆਂ ਨੇ ਲੇਟ ਕਰਤਾ, ਦੀਵਾਨ ਦਿੱਤੇ ਨਹੀਂ। ਪਰ ਐਡੇ ਐਡੇ ਵੱਡੇ ਇਸ਼ੂ ਬਣਾ ਦਿੰਦੇ ਨੇ। ਅਗਲੀ ਗੱਲ, ਅਗਲਾ ਪੁਆਇੰਟ ਇਹ ਹੈ, Parmeshar ਦੁਆਰ ਵਿੱਚ ਅੱਜ ਤੱਕ ਹਜ਼ਾਰਾਂ Singh ਆਏ ਹੈ ਤੇ ਹਜ਼ਾਰਾਂ Singh ਗਏ ਹੈ। ਇੱਥੇ ਹਜ਼ਾਰਾਂ Singh ਆਏ ਹੈ ਜੀ ਤੇ ਹਜ਼ਾਰਾਂ Singh ਹੀ ਗਏ ਹੈ। ਅੱਜ ਤੱਕ ਤੁਸੀਂ ਵੇਖ ਲਓ ਜਿੰਨੇ ਮੇਰੇ ਕੋਲ Singh ਆਏ ਹੈ, ਕਈ ਆਏ ਤੇ ਚਲੇ ਗਏ। ਮੈਂ ਹਮੇਸ਼ਾ ਆਉਣ ਵਾਲੇ ਸਿੰਘਾਂ ਨੂੰ ਬੇਨਤੀ ਕਰਦਾ, ਭਾਈ ਹੁਣ ਵੇਖੋ ਕਈ ਬੰਦੇ ਘਰਾਂ 'ਚ ਸ਼ਰਾਬਾਂ ਪੀਂਦੇ ਹੋਣਗੇ, ਮਾੜੇ ਕੰਮ ਕਰਦੇ ਹੋਣਗੇ, ਘਰਾਂ ਦੇ ਵਿੱਚ ਉਹਦਾ ਕਿੱਦਾਂ ਦਾ ਜੀਵਨ ਸੀ। ਹਰ ਬੰਦੇ ਨੂੰ, ਹਰ ਬੱਚੇ ਨੂੰ ਜਦੋਂ ਵੀ ਅਸੀਂ ਇੱਥੇ Parmeshar ਦੁਆਰ ਰੱਖੀਦਾ, ਹਰੇਕ ਨੂੰ ਇਹ ਗੱਲ ਕਹੀਦੀ ਹੈ ਵੀ ਭਾਈ ਤੂੰ ਜੇ ਸਾਡੇ ਕੋਲ ਰਹਿਣਾ ਹੈ ਤੇ ਆਪਣਾ ਜੀਵਨ ਬਣਾ ਕੇ ਰੱਖੀ, ਗਲਤੀ ਨਾ ਕਰੀ। ਉਹ ਕਹਿੰਦਾ ਲਓ ਜੀ ਮੈਂ ਤੁਹਾਡੇ ਕੋਲ ਆ ਗਿਆ, ਮੈਂ ਕੋਈ ਵੀ ਗਲਤੀ ਆਪਣੀ ਜ਼ਿੰਦਗੀ ਵਿੱਚ ਨਹੀਂ ਕਰਾਂਗਾ। ਇਹੀ ਕਹਿ ਸਕਦੇ ਹਾਂ। ਅੱਛਾ, ਜਦੋਂ ਉਹਨੇ ਕਹਿ ਦਿੱਤਾ ਵੀ ਮੈਂ ਨਹੀਂ ਕਰਾਂਗਾ, ਤੂੰ ਸਾਡੇ ਕੋਲ ਹੈ, ਜਿੱਦਣ ਕੋਈ ਗਲਤੀ ਕਰੇਗਾ ਭਾਈ ਫੇਰ ਤੇਰੀ ਛੁੱਟੀ ਕਰ ਦਿੱਤੀ ਜਾਏਗੀ। ਇਹੀ ਕਰ ਸਕਦੇ ਹਾਂ। ਤੁਹਾਡੇ ਚੋਂ ਮੈਨੂੰ ਕੋਈ ਵੀਰ ਇਹ ਦੱਸੇ, ਕੋਈ ਆਪਣੇ ਬੱਚਿਆਂ ਦੀ, ਆਪਣੇ ਪੋਤਿਆਂ ਦੀ ਸਾਰੀ ਜ਼ਿੰਦਗੀ ਦੀ ਗਰੰਟੀ ਲੈ ਸਕਦਾ ਵੀ ਕੋਈ ਗਲਤੀ ਨਹੀਂ ਕਰੇਗਾ? ਲੈ ਸਕਦਾ ਕੋਈ ਗਲਤੀ? ਨਹੀਂ, ਨਹੀਂ ਕੋਈ ਗਰੰਟੀ ਲੈ ਸਕਦਾ। ਕੋਈ ਵੀ ਬੱਚਾ, ਕੋਈ ਵੀ ਬੰਦਾ ਇੱਥੇ ਰਹਿਣ ਵਾਲਾ ਗਲਤੀ ਕਰ ਸਕਦਾ। ਮੈਂ ਇਹ ਕਿਹਾ ਸਟੇਜ ਦੇ ਉੱਤੇ ਵੀ ਜੇ ਕੋਈ ਭਾਈ ਇੱਥੇ ਰਹਿੰਦਾ ਹੋਇਆ ਗਲਤੀ ਕਰਦਾ ਹੈ, ਮੈਨੂੰ ਤੁਸੀਂ ਦੱਸਿਓ, ਮੈਂ ਉਹਦੀ ਨਾਲ ਦੀ ਨਾਲ ਛੁੱਟੀ ਕਰ ਦਿਆਂਗਾ। ਇਹੀ ਕਿਹਾ ਮੈਂ। ਭਲਾ ਇਹ ਗਰੰਟੀ ਕਿੱਥੇ ਲਈ ਹੈ ਵੀ ਮੇਰੇ ਕੋਲ ਰਹਿਣ ਵਾਲਾ ਬੰਦਾ ਕੋਈ ਗਲਤੀ ਕਰ ਹੀ ਨਹੀਂ ਸਕਦਾ? ਇਹ ਕਿਹਾ ਵੀ ਜੇ ਕੋਈ ਗਲਤੀ ਕਰੇਗਾ ਤੁਸੀਂ ਮੈਨੂੰ ਆ ਕੇ ਦੱਸਿਓ, ਆਪਾਂ ਉਹਦੀ ਛੁੱਟੀ ਕਰ ਦਿਆਂਗੇ, ਤਾਂ ਸਾਡੀ ਸੰਸਥਾ ਬਦਨਾਮ ਨਾ ਹੋਵੇ। ਬਿਨਾਂ ਗੱਲ ਤੋਂ ਇੱਥੇ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਹਰ ਵੇਲੇ ਸੋਚਦੇ ਰਹਿੰਦੇ ਨੇ ਵੀ ਕੋਈ ਐਸੀ ਗੱਲ ਬਣੇ ਵੀ ਸਾਡੀ ਸੰਸਥਾ ਜਿਹੜੀ ਹੈ ਉਹ ਬਦਨਾਮ ਨਾ ਹੋਵੇ। ਇਸ ਕਰਕੇ ਇਹੀ ਕੀਤਾ ਜਾ ਸਕਦਾ। ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕੋਈ ਗਰੰਟੀ ਨਹੀਂ ਲੈ ਸਕਦਾ। ਫਿਰ ਅਗਲਾ ਕਹਿੰਦਾ, ਮੈਨੂੰ ਇੱਕ ਪਰਸੋਂ ਚੌਥੇ ਕਿਸੇ Singh ਦਾ ਫੋਨ ਆਇਆ, ਉਹ ਕਹਿੰਦਾ ਜੀ ਇਦਾਂ ਹੁੰਦਾ ਕਿਉਂ ਐ, ਜਿਹੜਾ ਇੱਥੇ ਰਹਿਣ ਵਾਲਾ ਬੰਦਾ, ਗੁਰਦੁਆਰੇ 'ਚ ਰਹਿਣ ਵਾਲੇ ਕੋਈ ਬੰਦੇ ਨੇ, ਉਹ ਗਲਤੀਆਂ ਕਰਦੇ ਕਿਉਂ ਨੇ? ਮੈਂ ਕਿਹਾ ਯਾਰ ਵੈਸੇ ਫਿਰ ਤੁਸੀਂ ਪਿੱਟਣ ਲੱਗ ਜਾਣਾ ਹੈ ਵੀ ਆਪਣੇ ਆਪ ਨੂੰ ਗੁਰੂਆਂ ਨਾਲ ਰਲਾਉਂਦੇ ਐ। ਰਹਿਣ ਦੀ ਗੱਲ ਕੀ ਕਰਦੇ ਹੋ? ਪ੍ਰਿਥੀ ਚੰਦ ਗੁਰੂ ਰਾਮਦਾਸ ਜੀ ਦਾ ਪੁੱਤਰ ਸੀ, ਰਹਿੰਦਾ ਵੀ ਗੁਰਦੁਆਰੇ ਵਿੱਚ ਸੀ। ਪਰ ਕੋਈ ਵੀ ਗਲਤੀ ਕਿਸੇ ਵੀ ਇਨਸਾਨ ਤੋਂ ਹੋ ਸਕਦੀ ਹੈ। ਸਾਡੇ 'ਚ ਇੱਥੇ ਬਹੁਤ Singh ਰਹਿੰਦੇ ਐ, ਪਹਿਲਾਂ ਆਏ ਐ, ਫਿਰ ਕੋਈ ਗਲਤੀ ਕਰਕੇ ਗਏ ਵੀ ਐ, ਤੇ ਦੁਬਾਰਾ ਆ ਕੇ ਮੈਨੂੰ ਫਿਰ ਵੀ ਆ ਕੇ ਕੋਈ ਸਾਲ ਬਾਅਦ ਆਇਆ, ਕੋਈ ਦੋ ਸਾਲ ਬਾਅਦ ਆਇਆ, ਕੋਈ ਛੇ ਮਹੀਨਿਆਂ ਬਾਅਦ ਆਇਆ, ਮੈਨੂੰ ਕਹਿੰਦੇ ਬਾਬਾ ਜੀ ਮਾਫ ਕਰ ਦਿਓ, ਇੱਕ ਮੌਕਾ ਦੇ ਦਿਓ ਸੱਤ। ਮੈਂ ਕਿਹਾ ਵੀ ਮੁੜ ਕੇ ਨਹੀਂ, ਜਿੰਨਾ ਚਿਰ ਮੇਰੇ ਕੋਲ ਰਹਿਣਾ ਹੈ, ਜੇ ਇੱਥੇ ਕਰੇਗਾ ਤੇ ਤੈਨੂੰ ਅਸੀਂ ਕੋਈ ਥਾਂ ਨਹੀਂ ਦਿਆਂਗੇ, ਸਾਡੇ ਕੋਲ ਰਹਿੰਦਿਆਂ ਕੋਈ ਗਲਤੀ ਨਾ ਕਰੀ। ਬੜੇ ਬੰਦੇ ਗਲਤੀਆਂ ਕਰਕੇ ਆਏ ਵੀ ਹੈ ਵਾਪਸ, ਅਸੀਂ ਇੱਥੇ ਰੱਖੇ ਵੀ ਹੈ। ਕਈਆਂ ਨੂੰ ਕੋਈ ਘਰੇਲੂ ਮਜਬੂਰੀ ਹੋ ਸਕਦੀ ਹੈ, ਘਰ ਵਿੱਚ ਕੰਮ ਪੈ ਸਕਦਾ ਹੈ ਤਾਂ ਗਏ ਹੋਣਗੇ, ਤੇ ਕਈਆਂ ਨੇ ਕੋਈ ਗਲਤੀ ਕੀਤੀ ਹੈ ਉਹਨਾਂ ਦੀ ਤਾਂ ਛੁੱਟੀ ਕੀਤੀ ਹੈ। ਅੱਜ ਵੀ ਮੇਰਾ ਇਹ ਸਟੈਂਡ ਹੈ ਵੀ Parmeshar ਦੁਆਰ ਰਹਿਣ ਵਾਲਾ ਬੰਦਾ ਜਿਹੜਾ ਵੀ ਕੋਈ ਕਰੈਕਟਰ ਦੀ ਗਲਤੀ ਕਰਦਾ ਹੈ, ਉਹਦੀ ਸ਼ਿਕਾਇਤ ਮੇਰੇ ਕੋਲ ਲੈ ਆਓ, ਮੈਂ ਉਹਨੂੰ ਆਪਣੇ ਘਰ ਭੇਜ ਦਿਆਂਗਾ। ਮੇਰੇ ਕੋਲ ਇੱਥੇ ਤੁਹਾਡੇ ਕੋਲ ਕੋਈ Singh ਹੋਵੇ, ਇੱਥੇ ਸਬੂਤ ਦੇ ਦਿਓ। ਇੱਥੇ ਜਿੰਨੇ ਬੈਠੇ ਨੇ ਨਾ, ਇੱਥੇ ਬੈਠੇ ਆ ਜਿਹੜੇ, ਕੋਈ ਭੁੱਲ ਕਰੇਗਾ ਉਹਦੀ ਛੁੱਟੀ ਕਰ ਦਿਆਂਗਾ, ਘਰ ਭੇਜ ਦਿਆਂਗਾ। ਇਹੀ ਕਰ ਸਕਦਾ ਮੈਂ। ਹਾਲਾਂਕਿ ਮਾਪੇ ਘਰੋਂ ਨਹੀਂ ਕੱਢਦੇ ਹੁੰਦੇ, ਬੱਚੇ ਗਲਤੀਆਂ ਕਰਦੇ ਨੇ ਪਰ ਮਾਪੇ ਘਰੋਂ ਨਹੀਂ ਕੱਢਦੇ ਹੁੰਦੇ, ਮਾਪੇ ਮਾਪੇ ਪਰਦੇ ਪਾਉਂਦੇ ਆ। ਪਰ ਅਸੀਂ ਇੱਕ ਸੰਸਥਾ 'ਚ ਰਹਿੰਦੇ ਆ ਭਾਈ, ਇੱਥੇ ਰਹਿੰਦੇ ਆ, ਇਸ ਕਰਕੇ ਅਸੀਂ ਉਸੇ ਵੇਲੇ ਜਿਹਦਾ ਵੀ ਮੈਨੂੰ ਪਤਾ ਲੱਗਦਾ ਉਹਦੀ ਛੁੱਟੀ ਕਰ ਦਿੰਦੇ ਆ ਬਸ। ਅੱਛਾ, ਹੁਣ ਅਗਲੀ ਗੱਲ ਇਹ ਹੈ, ਇਹ ਇਹ ਤੇ ਹੋ ਗਈ ਗੱਲ ਕਲੀਅਰ। ਇਹ ਤੇ ਚਲੋ ਅਸੀਂ ਸਫਾਈ ਕਰਦੇ ਆਂ ਤੇ ਕਰਦੇ ਰਵਾਂਗੇ ਵੀ, ਜੇ ਕੋਈ ਭੁੱਲ ਕਰੇਗਾ ਜਾਏਗਾ ਵੀ, ਤੌਬਾ ਕਰੇਗਾ ਰੱਖਾਂਗੇ ਵੀ। ਬੰਦਾ ਇੱਥੇ ਰਹਿ ਕੇ ਗਲਤੀ ਨਾ ਕਰੇ, ਸਾਡੇ ਕੋਲ ਰਹਿ ਕੇ ਕੋਈ ਬੰਦਾ ਗਲਤ ਕੰਮ ਨਾ ਕਰੇ। ਪਰ ਅਗਲਾ ਪੁਆਇੰਟ ਅਗਲਾ ਪੁਆਇੰਟ ਇਹ ਹੈ, ਇਹ ਗੱਲ ਕਹਿ ਕੇ ਮੇਰੀਆਂ ਗੱਲਾਂ ਦੇ ਜਵਾਬ ਮਿਲ ਗਏ, ਜਿਹੜੀ ਮੈਂ ਇੰਟਰਵਿਊ ਵਿੱਚ ਸਵਾਲ ਪੁੱਛੇ ਇਹਦੇ ਜਵਾਬ ਮਿਲ ਗਏ। ਹੁਣ ਤੁਹਾਡੇ ਚੋਂ ਕੋਈ ਬੰਦਾ ਮੈਨੂੰ ਸਵਾਲ ਕਰੇ, ਮੈਂ ਉੱਥੇ ਖੜ ਕੇ ਮਿਲਦਾ, ਤੁਹਾਡੇ ਚੋਂ ਕੋਈ ਬੰਦਾ ਮੈਨੂੰ ਪੁੱਛੇ ਵੀ ਬਾਬਾ ਜੀ ਪੰਥਕ ਆਹ ਮਸਲਾ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਪੰਥ 'ਚ ਫੁੱਟ ਪਈ ਹੈ, ਤੇ ਮੈਂ ਉਹਨੂੰ ਪਤਾ ਕੀ ਕਵਾਂ? ਤੇਰੀ ਘਰ ਵਾਲੀ ਤੇ ਤੈਨੂੰ ਰੋਟੀ ਨਹੀਂ ਦਿੰਦੀ, ਮੈਨੂੰ ਆ ਕੇ ਸਵਾਲ ਪੁੱਛਦਾ। ਦੱਸੋ ਇਹ ਕੋਈ ਗੱਲ ਬਣਦੀ ਹੈ, ਸੈਂਸ ਬਣਦੀ ਹੈ? ਜੇ ਮੈਂ ਕਹਾਂ ਹੁਣ ਮੈਂ ਮੇਰਾ ਬੜੇ ਬੰਦਿਆਂ ਨਾਲ ਪਿਆਰ ਹੈ ਇੱਥੇ, ਤੁਹਾਡੇ ਨਾਲ ਮੇਰਾ ਕਈਆਂ ਨਾਲ ਪਿਆਰ ਹੈ, ਪਰ ਉਹਨਾਂ ਦਾ ਪਿਓ ਸ਼ਰਾਬ ਪੀਂਦਾ ਹੈ, ਉਸ ਪੁੱਤ ਦਾ ਕੀ ਕਸੂਰ ਹੈ? ਕਈ ਬੰਦੇ ਇੱਥੇ ਇਦਾਂ ਦੇ ਨੇ ਜਿਨ੍ਹਾਂ ਦੇ ਪੁੱਤ ਆਖੇ ਨਹੀਂ ਲੱਗਦੇ, ਪਿਓ। ਕਈ ਮਾਵਾਂ ਇੱਥੇ ਮੇਰੀਆਂ ਆਉਂਦੀਆਂ, ਮੈਨੂੰ ਪੰਦਰਾਂ ਸਾਲ ਤੋਂ ਪਿਆਰ ਕਰਦੀਆਂ ਨੇ, ਭੈਣਾਂ ਨੇ ਸਾਡੀਆਂ, ਘਰ ਵਾਲਾ ਸ਼ਰਾਬ ਪੀਂਦਾ ਹੈ, ਘਰ ਵਾਲੇ ਮਾੜੇ ਨੇ, ਤੇ ਮੈਨੂੰ ਕਹਿੰਦੀਆਂ ਪਿਆਰ ਨਾਲ ਬਾਬਾ ਜੀ ਮੇਰਾ ਤੁਹਾਡੇ ਨਾਲ ਪ੍ਰੇਮ ਹੈ, ਫਤਿਹ ਬੁਲਾਉਂਦੀਆਂ ਨੇ, ਮੈਂ ਤੁਹਾਡੀ ਭੈਣ ਆ ਜੀ, ਮੈਨੂੰ ਆਪਣਾ ਭਰਾ ਬਣਾ ਕੇ, ਮੈਂ ਤਾਂ ਆਪਣਾ ਭਰਾ ਸਮਝਦੀ ਆ, ਭੈਣ ਬਣਾ ਕੇ ਰੱਖਿਓ। ਬੜੇ ਇਦਾਂ ਦੇ ਭੈਣ ਭਰਾ ਸਾਡੇ ਹੈ ਨੇ, ਤੇ ਮੈਂ ਉਹਨੂੰ ਕਹਾਂ ਚੱਲ ਤੂੰ, ਤੇਰਾ ਤੇ ਘਰ ਵਾਲਾ ਸ਼ਰਾਬ ਪੀਂਦਾ ਹੈ, ਤੇਰੇ ਬੱਚੇ ਤੇ ਮਾੜੇ ਨੇ ਤੇਰੇ। ਅੱਜ ਤੱਕ ਇਹ ਹੁੰਦਾ ਕਦੇ? ਕਿਉਂਕਿ ਕਰਮੀ ਆਪੋ ਆਪਣੀ। ਮੈਂ ਕਦੇ ਪੁੱਛਦਾ ਵੀ ਕਿਹੜਾ ਬੰਦਾ ਤੁਹਾਡੇ 'ਚ ਕੀ ਕਰਦਾ?
ਮੇਰਾ ਪ੍ਰੇਮ ਤੁਹਾਡੇ ਨਾਲ ਹੈ। ਜਿਹੜਾ ਬੰਦਾ ਮੇਰੇ ਕੋਲ ਰਹਿੰਦਾ ਹੈ, ਜਿਹੜਾ ਬੰਦਾ ਮੇਰੇ ਕੋਲ ਆਉਂਦਾ ਹੈ, ਮੇਰਾ ਉਹਦੇ ਨਾਲ ਪ੍ਰੇਮ ਹੈ, ਮੇਰਾ ਉਹਦੇ ਨਾਲ ਪ੍ਰੇਮ ਹੈ। ਬਾਕੀ ਰਹੀ ਗੱਲ, ਮੈਂ ਅੱਜ ਫੇਰ ਕਲੀਅਰ ਕਰਦਾ ਚੰਗੀ ਤਰ੍ਹਾਂ ਭਾਈ, ਜੇ ਕੋਈ ਬੱਚਾ ਇੱਥੇ ਰਹਿਣ ਵਾਲਾ, ਕੋਈ Singh ਗਲਤੀ ਕਰਦਾ ਹੈ, ਉਹ ਮੇਰੇ ਕੋਲ ਲੈ ਆਓ। ਇੱਥੇ ਰਹਿ ਕੇ ਬੰਦਾ ਗਲਤੀਆਂ ਨਹੀਂ ਕਰੇਗਾ। ਘਰ ਜਾ, ਘਰੋਂ ਆਇਆ ਹੈ। ਜਿਹੜੇ ਇੱਥੇ ਰਹਿਣ ਵਾਲੇ ਅੱਜ ਅੰਮ੍ਰਿਤਧਾਰੀ Singh ਨੇ, ਹੋ ਸਕਦਾ ਪਹਿਲਾਂ ਕੀ ਕਰਦੇ ਰਹੇ ਨੇ, ਹੁਣ ਇਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ, ਇੱਥੋਂ ਜਾ ਕੇ ਕੀ ਕਰਨਗੇ ਭਾਈ? ਇੱਥੋਂ ਛੁੱਟੀ ਮਿਲ ਜਾਏਗੀ, ਪਤਾ ਨਹੀਂ ਜਾ ਕੇ ਕੀ ਕਰਨਗੇ। ਹੁਣ ਇਹ ਉਹ ਮੈਂ ਮਗਰ ਮਗਰ ਕਿਸੇ ਦੇ ਤੁਰਿਆ ਨਹੀਂ ਫਿਰਦਾ। ਬਾਕੀ ਮੇਰੇ 'ਚ ਕੋਈ ਕਮੀ ਲੱਗਦੀ ਹੈ ਤੁਹਾਨੂੰ, ਸੜਕ ਤੇ ਖਿਲਾਰ ਕੇ ਗੋਲੀ ਮਾਰਿਓ। ਜਿੱਦਣ ਤੁਹਾਨੂੰ ਮੇਰੇ ਕਰੈਕਟਰ ਵਿੱਚ ਕੋਈ ਗਲਤੀ ਲੱਗਦੀ, ਕੋਈ ਸਬੂਤ, ਕੋਈ ਨਿੱਕੇ ਤੋਂ ਨਿੱਕਾ, ਕਦੇ ਕਿਸੇ ਭੈਣ ਨਾਲ ਕੋਈ ਫੋਨ ਤੇ ਵੀ ਗੱਲ ਕੀਤੀ ਹੋਵੇ, ਕੋਈ ਗਲਤ ਮੈਸੇਜ ਵੀ ਜ਼ਿੰਦਗੀ 'ਚ ਕੀਤਾ ਹੋਵੇ, ਕਦੇ ਕਿਸੇ ਵੱਲ ਵੇਖਿਆ ਵੀ ਹੋਵੇ ਮਾੜੀ ਨਜ਼ਰ, ਕਿਸੇ ਨੂੰ ਇਦਾਂ ਟੱਚ ਵੀ, ਹੱਥ ਵੀ ਲਾਇਆ ਹੋਵੇ ਜ਼ਿੰਦਗੀ 'ਚ, ਕੋਈ ਸਬੂਤ ਲੈ ਆਓ, ਉਹਦਾ ਮੈਂ ਸਦਾ ਹੀ ਤੁਹਾਡੀ ਕਚਹਿਰੀ 'ਚ ਜਵਾਬਦੇਹ ਹਾਂ। ਕਿਉਂਕਿ ਮੈਂ ਆਪਣੇ ਆਪ ਨੂੰ ਪਹਿਲਾਂ ਵੇਖ ਕੇ, ਪਰਖ ਕੇ ਤਾਂ ਐਡੇ ਐਡੇ ਵੱਡੇ ਪੰਗੇ ਲਏ ਨੇ, ਨਹੀਂ ਤੇ ਮੈਂ ਤੇ ਇਕੱਲਾ ਹੀ ਆ ਇੱਕ ਪਾਸੇ, ਇੱਕ ਪਾਸੇ ਸਾਰਾ ਲਾਣਾ ਇਕੱਠਾ ਹੋਇਆ। ਜਥੇਦਾਰ ਸਾਡੇ ਵਿਰੁੱਧ, ਸੰਪਰਦਾਵਾਂ ਸਾਡੇ ਵਿਰੁੱਧ, ਸ਼੍ਰੋਮਣੀ ਕਮੇਟੀ ਸਾਡੇ ਵਿਰੁੱਧ, Taksal ਅੱਜ ਸਾਡੇ ਵਿਰੁੱਧ ਹੈ, ਸਾਰੇ ਸਾਡੇ ਵਿਰੁੱਧ ਨੇ। ਇੱਕ ਪਾਸੇ ਕੱਲਾ ਖੜਾ, ਕੱਲਾ ਕੱਲਾ। ਤੇ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਮੇਰੇ ਨਾਲ ਖੜੇ ਰਹਿਣਗੇ, ਬਸ ਜਿੰਨੇ ਕੁ ਜੋਗਾ ਹਾਂ ਮੈਂ ਖੜਾ ਤੇ ਖੜਾ ਰਹਾਂਗਾ, ਮਰਦੇ ਦਮ ਤੱਕ ਖੜਾ ਰਹਾਂਗਾ। ਤੇ ਤੁਹਾਡਾ ਕੋਈ ਵੀ ਵੀਰ, ਸੁਣੋ, ਤੁਹਾਡਾ ਕੋਈ ਵੀ ਵੀਰ ਮੇਰੇ ਨਾਲ ਮੇਰੇ ਨਾਲ ਖੜ ਸਕਦਾ ਹੈ, ਕੋਈ ਵੀ ਮੇਰਾ ਭਰਾ ਖੜ ਸਕਦਾ, ਪਰ ਉਹ ਇਹ ਨਹੀਂ ਮੈਂ ਕਹਿੰਦਾ ਵੀ ਸਾਰਾ ਪਰਿਵਾਰ ਲੈ ਕੇ ਆ, ਤੇਰਾ ਸਾਰਾ ਪਰਿਵਾਰ ਖੜੇਗਾ, ਤੇਰੀ ਘਰ ਵਾਲੀ ਵੀ ਖੜੇਗੀ, ਤੇਰੀ ਮਾਂ ਵੀ। ਉਹ ਭਾਈ ਇਕੱਲਾ ਹੀ ਜਿਹੜਾ ਵਾਅਦਾ ਕਰਦਾ ਵੀ ਮੈਂ ਖੜੂੰਗਾ ਜੀ, ਬਾਕੀਆਂ ਦਾ ਮੈਨੂੰ ਨਹੀਂ ਪਤਾ, ਮੇਰੇ ਚਾਚੇ ਤਾਏ, ਮੇਰੇ ਮਾਂ ਪਿਓ ਕਿੱਧਰ ਜਾਂਦੇ ਨੇ, ਉਹਨਾਂ ਦੀ ਮੈਂ ਗਰੰਟੀ ਨਹੀਂ ਲੈ ਸਕਦਾ। ਮੈਂ ਤੁਹਾਡੇ ਨਾਲ ਖੜਾ, ਮੈਂ ਜਿੰਨੇ ਜੋਗਾ ਹਾਂ ਮੈਂ ਤੁਹਾਡੇ ਨਾਲ ਖੜਾ। ਇਹੀ ਹਮੇਸ਼ਾ ਕੋਈ ਇਹੀ ਸਾਡਾ ਵਾਅਦਾ ਹੁੰਦਾ, ਹੋਰ ਕੀ ਹੁੰਦਾ? ਸੋ ਆਪਾਂ ਜਿੰਨੇ ਜੋਗੇ ਹਾਂ ਭਾਈ, ਮੈਂ ਜਿੱਦਾਂ ਦਾ ਵੀ ਹਾਂ, ਮੈਂ ਤੁਹਾਡੇ ਵਿੱਚ ਖੜਾ। ਤੇ ਸਾਡਾ ਕੋਈ ਪਰਿਵਾਰ ਹੈ, ਆ ਸਾਡੇ ਬੱਚੇ ਹੈ, ਬੱਚਿਆਂ ਵਰਗੇ ਹੈ ਜੀ, ਬੱਚਿਆਂ ਤੋਂ ਵੱਧ ਕੇ ਮੈਂ ਆਪਣੇ ਸਿੰਘਾਂ ਨੂੰ ਪਿਆਰ, ਜਿੰਨਾ ਮੈਂ ਆਪਣੇ ਸਿੰਘਾਂ ਨੂੰ ਪਿਆਰ ਕਰਦਾ ਇੰਨਾ ਕੋਈ ਨਹੀਂ ਕਰਦਾ। ਤੇ ਸਾਰੇ ਜਥੇ ਨੂੰ ਤੁਸੀਂ ਕਾਲੀ ਦਾਲ ਬਣਾਉਣ ਦੀ ਤੁਸੀਂ ਜੁਰਤ ਨਾ ਕਰੋ, ਨਾ ਮੈਂ ਤੁਹਾਨੂੰ ਬਣਾਉਣ ਦਿਆਂਗਾ। ਤੁਸੀਂ ਕਹਿੰਦੇ ਦਾਲ ਹੀ ਸਾਰੀ ਕਾਲੀ ਹੈ, ਇਹ ਭੁੱਲ ਜਾਓ ਤੁਸੀਂ ਵੀ ਇਹ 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 ਨਹੀਂ ਗੱਲ ਹੋ ਸਕਦੀ। ਤੁਸੀਂ ਸਾਰੇ ਸੰਸਥਾਨ ਨੂੰ, ਸਾਰੇ ਸਿੰਘਾਂ ਨੂੰ ਤੁਸੀਂ ਬਦਨਾਮ ਨਹੀਂ ਕਰ ਸਕਦੇ। ਜੇ ਕੋਈ ਗਲਤੀ ਕਰਦਾ ਉਹਦੀ ਗਲਤੀ ਲੈ ਆਓ, ਉਹਦੀ ਛੁੱਟੀ ਕਰ ਦਿਆਂਗੇ ਭਾਈ, ਕਰ ਦਿਆਂਗੇ। ਮੇਰੇ ਕੋਲ ਰਹਿੰਦਾ ਹੋਇਆ ਬੰਦਾ ਗਲਤੀ ਨਾ ਕਰੇ, ਬਸ ਇੰਨੀ ਹੀ ਬੇਨਤੀ ਹੈ।